ਜੀ ਹਾਂ, ਮਾਮਲਾ ਸਮਰਾਲੇ ਤੋਂ ਸਾਹਮਣੇ ਆਉਂਦਾ ਹੈ, ਜਿੱਥੇ ਕਿ ਇੱਕ ਸਮਰਾਲਾ ਦਾ ਨੌਜਵਾਨ ਵਿਦੇਸ਼ ਦੀ ਧਰਤੀ ਤੇ ਚੰਗੇ ਭਵਿੱਖ ਦੇ ਲਈ ਜਾਂਦਾ ਹੈ, ਪਰ ਰੱਬ ਨੂੰ ਕੁਝ ਹੋਰ ਹੀ ਮਨਜ਼ੂਰ ਸੀ। ਆਓ ਆਪਾਂ ਪਰਿਵਾਰ ਵਾਲਿਆਂ ਦੇ ਨਾਲ ਕਰਦੇ ਹਾਂ ਗੱਲਬਾਤ ਤੇ ਜਾਣਦੇ ਹਾਂ ਸਾਰਾ ਮਾਮਲਾ ਕੀ ਹੈ।
ਕੀ ਨਾਮ ਆ ਅੰਕਲ ਜੀ ਤੁਹਾਡਾ?
ਮੇਰਾ ਨਾਮ ਹਰਪਾਲ ਸਿੰਘ ਹੈ ਜੀ।
ਪਿੰਡ ਦਾ ਨਾਮ ਕੀ?
ਮਜਾਲੀ ਖੁਰਦ ਹੈ ਜੀ।
ਜਿਹਦੀ ਮੌਤ ਹੋਈ ਹੈ, ਕੀ ਲੱਗਦਾ ਤੁਹਾਡੇ?
ਮੇਰਾ ਬੇਟਾ ਜੀ।
ਕਿੱਥੇ ਗਿਆ ਸੀਗਾ ਜੀ?
ਰਵਾਨੀ ਹੈ ਜੀ।
ਕਿੰਨਾ ਸਮਾਂ ਪਹਿਲਾਂ ਗਿਆ ਸੀ?
2.5 ਸਾਲ ਹੋ ਗਏ ਜੀ।
ਤੇ ਉਸ ਦੀ ਮੌਤ ਦੀ ਖਬਰ ਕਦੋਂ ਮਿਲੀ ਤੁਹਾਨੂੰ?
ਸਾਨੂੰ ਜੀ 15 ਤਰੀਕ ਨੂੰ ਜੀ।
ਕਿਹਨੇ ਦਿੱਤੀ ਸੀ ਖਬਰ?
ਸਾਨੂੰ ਜੀ ਉਧਰੋਂ ਡਾਕਟਰ ਜੀ ਨੇ ਕਿਹਾ ਜੀ।
ਔਰ ਕੀ ਹੋਇਆ ਕੀ ਸੀ, ਪਤਾ ਲੱਗਿਆ ਕੁਛ?
ਸਾਨੂੰ ਤਾਂ ਜੀ ਐਂ ਕਿਹਾ ਵੀ ਗੈਸ ਦੇ ਨਾਲ ਵੀ ਉਹਦੀ ਡੈਥ ਹੋਈ ਹੈ। ਹਾਂਜੀ।
ਔਰ ਇਸ ਸਮੇਂ ਦੌਰਾਨ ਜਿੱਦਾਂ ਬਾਹਰ ਗਿਆ, ਆਇਆ, ਚੱਕਰ ਲਾਇਆ ਉਹਨੂੰ ਕੋਈ?
ਨਹੀਂ ਜੀ।
ਕਿੰਨੀ ਕੀ ਉਮਰ ਸੀਗੀ ਬੇਟੇ ਦੀ?
ਉਮਰ 25 25 ਕੁ ਹੈ ਜੀ।
ਹਾਂਜੀ।
ਹਾਂ, 25 ਹੈ ਜੀ।
ਮੈਰਿਡ ਸੀਗਾ ਜੀ?
ਹਾਂਜੀ।
ਬੱਚਾ ਹੈਗਾ ਕੋਈ?
ਹਾਂਜੀ, ਗੁੱਡੀ ਹੈ ਜੀ ਛੋਟੀ।
ਆਖਿਰ ਸਮੇਂ ਕਦੋਂ ਗੱਲ ਹੋਈ ਹੈ ਉਹਦੇ ਨਾਲ ਤੁਹਾਡੀ?
ਸਾਡੀ ਜੀ 15 ਤਰੀਕ ਨੂੰ ਹੋਈ ਹੈ ਜੀ।
15 15 ਤੋਂ ਪਹਿਲਾਂ, 13 ਨੂੰ।
13 ਨੂੰ ਜੀ।
13।
ਹਾਂਜੀ।
ਕੀ ਕਹਿ ਰਿਹਾ ਸੀਗਾ, ਠੀਕ ਸੀਗਾ ਉੱਧਰ?
ਹਾਂ, ਉਦੋਂ ਠੀਕ ਦੀ ਜੀ। ਕਹਿੰਦਾ ਵੀ ਮੈਂ ਰਾਤ ਨੂੰ ਗੱਲ ਕਰੂੰਗਾ ਵੀ ਚਾਰਜ।